ਸਰਦੀਆਂ ਵਾਲੇ ਕੱਪੜੇ ਨਾ ਆਪਣੇ ਬਹੁਤ ਜ਼ਿਆਦਾ ਪਏ ਹੁੰਦੇ ਜਾਂ ਕੋਟੀਆਂ, ਸਵੈਟਰ ਹੋ ਗਏ, ਆਪਾਂ ਕੀ ਕਰਦੇ ਉਹਨਾਂ ਨੂੰ ਸਿੱਟ ਦਿੰਦੇ। ਸਿੱਟਣ ਦੀ ਬਜਾਏ ਉਹਨਾਂ ਤੋਂ ਆਪਾਂ ਬਹੁਤ ਵਧੀਆ ਚੀਜ਼ਾਂ ਬਣਾ ਸਕਦੇ ਹਾਂ। ਅਤੇ ਇੱਧਰ ਤੁਸੀਂ ਦੇਖ ਸਕਦੇ ਮੇਰੇ ਪਾਸ ਇੱਕ ਇੱਥੇ ਸਵੈਟਰ ਹੈਗਾ, ਕੋਟੀ ਜਿਹਨੂੰ ਕਹਿੰਦੇ ਹਨ, ਅਤੇ ਇਹ ਖਰਾਬ ਸੀਗੀ ਅਤੇ ਮਤਲਬ ਉਧੜੇ ਹੋਏ ਸੀ ਗਲਾ ਵਗੈਰਾ। ਅਤੇ ਆਪਾਂ ਇਹਨੂੰ ਪਹਿਲਾਂ ਤਾਂ ਕੋਟੀ ਨੂੰ ਕਰ ਲੈਣਾ ਹੈ ਪੁੱਠੀ। ਆਪਾਂ ਕੀ ਕਰਦੇ, ਕੱਪੜੇ ਜ਼ਿਆਦਾ ਚੱਕ ਕੇ ਦੇ ਦਿੰਦੇ ਕਿਸੇ ਨੂੰ, ਪਰ ਇਹ ਤੋਂ ਵੀ ਤੁਸੀਂ ਇੰਨੀਆਂ ਵਧੀਆ ਚੀਜ਼ਾਂ ਬਣਾ ਸਕਦੇ ਹੋ ਵੀ ਤੁਸੀਂ ਕਦੀ ਸੋਚ ਵੀ ਨਹੀਂ ਸਕਦੇ ਹੋ। ਅਤੇ ਜਿਹੜੇ ਤਾਂ ਪਹਿਲਾਂ ਤਾਂ ਗਲਾ ਸੀਗਾ ਫਟਿਆ, ਇਹ ਮੈਂ ਸਾਰਾ ਹੀ ਉਧੇੜ ਦੇਣਾ ਕਿਉਂਕਿ ਇਹ ਕਿਸੇ ਨੂੰ ਕੋਟੀ ਆਉਂਦੀ ਨਹੀਂ ਸੀਗੀ, ਕਾਫੀ ਜ਼ਿਆਦਾ ਛੋਟੀ ਹੋ ਗਈ ਸੀਗੀ। ਲਓ ਜੀ, ਇਹ ਵੀ ਜਿਹੜੇ ਆਪਾਂ ਸਿੱਟੇ ਤੋਂ ਵੀ ਬਹੁਤ ਵਧੀਆ ਚੀਜ਼ ਬਣਾ ਸਕਦੇ ਹਾਂ। ਜਿਹੜੀਆਂ ਇਹਦੀਆਂ ਹੈਗੀਆਂ ਪਹਿਲਾਂ ਬਾਹਾਂ, ਆਪਾਂ ਪਹਿਲਾਂ ਦੋ ਹੀ ਉਹੀ ਕੈਂਚੀ ਦੇ ਨਾਲ ਕੱਟ ਲੈਣੀਆਂ। ਜਿੱਥੇ ਜਿੱਥੇ ਇਹਦੀ ਬਾਹਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਤੈਅ ਲਾ ਦੇਣੀ ਇਹਦੀ, ਜਿੱਥੇ ਜਿੱਥੇ ਸੀਨ ਹੈਗੀ ਤੁਸੀਂ ਦੇਖ ਸਕਦੇ, ਮੈਂ ਤੁਹਾਨੂੰ ਦਿਖਾ ਦਿੰਦੀ ਕੈਮਰੇ ਦੇ ਵਿੱਚ, ਜਿੱਥੇ ਜਿੱਥੇ ਤੱਕ ਸੀਨ ਹੈ ਉਨੇ ਕੁ ਆਪਾਂ ਕੱਟ ਲੈਣੀ ਹੈ। ਅਤੇ ਚਲਦੀ ਚਲਦੀ ਵੀਡੀਓ ਨੂੰ ਪਲੀਜ਼ ਲਾਈਕ ਜ਼ਰੂਰ ਕਰ ਦਿਓ ਅਤੇ ਕਿਹੜੇ ਜਗ੍ਹਾ 'ਤੇ ਤੁਸੀਂ ਦੇਖ ਰਹੇ ਹੋ, ਕਿਹੜੀ ਥੋੜ੍ਹੀ ਸੋਹਣੀ ਜਿਹੀ ਜਗ੍ਹਾ 'ਤੇ ਤੁਸੀਂ ਮੇਰਾ ਵਲੋਗ ਦੇਖ ਰਹੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਓ ਅਤੇ ਆਪਾਂ ਜ਼ਰੂਰ ਪੜ੍ਹਾਂਗੇ ਤੁਹਾਡੇ ਕਮੈਂਟ ਵੀ। ਆਹ ਲਓ ਜੀ, ਦੋਨੇ ਬਾਹਾਂ ਆਪਾਂ ਕੋਟੀ ਦੀਆਂ ਕੱਟ ਲਈਆਂ ਅਤੇ ਇਹਨਾਂ ਨੂੰ ਇੱਕ ਸਾਰ ਰੱਖ ਲੈਣਾ ਹੈ। ਕੋਟੀਆਂ ਦੀ ਜਿਹੜੀ ਦੋਹੇ ਆਪਾਂ ਹੈ ਨਾ ਬਾਜ਼ੂ ਵਗੈਰਾ ਕੱਟੀਆਂ ਇਹਨਾਂ ਕੱਪੜੇ ਦੀਆਂ, ਉਹ ਦੋਨਾਂ ਨੂੰ ਆਪਾਂ ਇੱਕ ਸਾਰ ਕਰਕੇ ਜਿਹੜੀ ਸਾਈਡਾਂ 'ਤੇ ਇੱਥੇ ਸੀਨ ਲਗਾ ਦੇਣੀ। ਤੁਸੀਂ ਦੇਖ ਸਕਦੇ ਜਿਸ ਤਰ੍ਹਾਂ ਆਪਾਂ ਗਲਾਈ ਦੇ ਵਿੱਚ ਕੱਟੀ ਹੈ ਨਾ, ਉਸੇ ਤਰ੍ਹਾਂ ਗਲਾਈ ਦੇ ਵਿੱਚ ਆਪਾਂ ਇਹਨੂੰ ਮਾਰ ਦੇਣੀ ਹੈ ਸੀਨ। ਅਤੇ ਇਹਨੂੰ ਇੱਥੇ ਮੈਂ ਲਗਾ ਲਈ ਸੀ ਸੀਨ, ਤੁਹਾਨੂੰ ਮੈਂ ਦੱਸਣ ਡਈ ਸੀਗੀ। ਅਤੇ ਹੁਣ ਆਪਾਂ ਇਹਨੂੰ ਕਰ ਦੇਣੇ ਆ ਸਿੱਧੀ ਬਾਹਾਂ ਨੂੰ। ਅਤੇ ਆਹ ਤੁਸੀਂ ਦੇਖ ਸਕਦੇ ਹੋ, ਇਹ ਜੇ ਤੁਸੀਂ ਹੋਰ ਵੀ ਜ਼ਿਆਦਾ ਤੰਗ ਕਰਨਾ ਚਾਹੁੰਦੇ ਸਾਈਡ ਸਾਈਡ ਤੋਂ, ਤਾਂ ਉਹ ਤੁਸੀਂ ਤੰਗ ਵੀ ਕਰ ਸਕਦੇ ਹੋ, ਬਟ ਮੈਂ ਤੁਹਾਨੂੰ ਇੱਥੇ ਇਹ ਪਾ ਕੇ ਦੱਸਦੀ ਹਾਂ। ਇਹ ਆਪਣੇ ਬਹੁਤ ਵਧੀਆ ਜਰਾਬਾਂ ਅਤੇ ਬੂਟ ਬਣ ਕੇ ਤਿਆਰ ਹੈ। ਜੇਕਰ ਤੁਸੀਂ ਕੋਈ ਪਤਲੇ ਬੰਦੇ ਵਾਸਤੇ ਬਣਾਉਣਾ ਚਾਹੁੰਦੇ ਤਾਂ ਤੁਸੀਂ ਸਾਈਡਾਂ 'ਤੇ ਤਸੀਨਾ ਲਗਾ ਸਕਦੇ ਹੋ। ਮੈਂ ਤੁਹਾਨੂੰ ਇੱਥੇ ਪਾ ਕੇ ਵੀ ਦੱਸ ਦੱਸ ਦਿੰਦੀ ਹਾਂ। ਜੇ ਵਾਲੀ ਜਰਾਬਾਂ ਜਿਹੜੀਆਂ ਆਪਾਂ ਬਣਾਈਆਂ ਬਹੁਤ ਵਧੀਆ ਅਤੇ ਨਿੱਘੀਆਂ ਜਰਾਬਾਂ ਬਣ ਕੇ ਤਿਆਰ ਹੁੰਦੀਆਂ। ਜਿੱਦਾਂ ਕੋਟੀ ਨਿੱਘੀ ਹੁੰਦੀ ਹੈ, ਉਸ ਤਰ੍ਹਾਂ ਜਰਾਬਾਂ ਬਣ ਕੇ ਤਿਆਰ ਹੋ ਜਾਂਦੀ। ਕੋਈ ਜ਼ਿਆਦਾ ਕੰਮ ਕਰਨ ਦੀ ਲੋੜ ਨਹੀਂ ਹੈਗੀ, ਸਿਰਫ ਜਾਂ ਤਾਂ ਤੁਸੀਂ ਸੂਈ ਨਾਲ ਸੀ ਲਓ ਜਾਂ ਇਹਨੂੰ ਜਿਸ ਤਰ੍ਹਾਂ ਗਲਾਈ 'ਚ ਕੱਟਿਆ ਉਸ ਤਰ੍ਹਾਂ ਸੀਨ ਲਗਾ ਲਓ। ਅਤੇ ਆਹ ਤੁਸੀਂ ਦੇਖ ਸਕਦੇ ਹੋ, ਚੰਗੀ ਤਰ੍ਹਾਂ ਸੈੱਟ ਕਰਕੇ ਤੁਹਾਨੂੰ ਇੱਥੇ ਮੈਂ ਤੁਰ ਕੇ ਵੀ ਦੱਸ ਦਿੰਦੀ ਹਾਂ। ਅਤੇ ਕਿੰਨੀਆਂ ਵਧੀਆ ਦੇਖੋ ਜਰਾਬਾਂ ਬਣ ਕੇ ਆਪਣੀਆਂ ਤਿਆਰ ਹੋ ਗਈਆਂ। ਬਹੁਤ ਵਧੀਆ ਜਰਾਬਾਂ ਬਣਦੀਆਂ। ਕਈ ਐਵੇਂ ਸਿੱਟਣ ਦੀ ਬਜਾਏ ਇਹ ਤੋਂ ਇੱਕੋ ਹੀ ਕੋਟੀ ਤੋਂ ਆਪਾਂ ਕਿੰਨਾ ਕੁਛ ਬਣਾ ਕੇ ਤਿਆਰ ਕਰ ਸਕਦੇ ਹਾਂ, ਹੈ ਨਾ। ਲਓ ਜੀ, ਇਹ ਤਾਂ ਬਣ ਗਈ ਜਰਾਬਾਂ। ਹੁਣ ਦੂਜੀ ਸਾਈਡ ਚੱਲਦੇ ਹਾਂ। ਜਿਹੜਾ ਇਹ ਦੂਜੀ ਸਾਈਡ ਦੋਨਾਂ ਪਾਸੇ ਜਿਹੜੀ ਸੀਨ ਲੱਗੀ, ਆਪਾਂ ਉਹਨੂੰ ਵੀ ਕੈਂਚੀ ਦੇ ਨਾਲ ਕੱਟ ਲੈਣਾ ਅਤੇ ਜਿਹੜਾ ਇਹਦਾ ਗਲਾ, ਗਲੇ ਦੇ ਸਾਈਡ 'ਤੇ ਵੀ ਆਪਾਂ ਕੈਂਚੀ ਦੇ ਨਾਲ ਇਹਨੂੰ ਕੱਟ ਲੈਣਾ। ਲਓ ਜੀ, ਕੋਟੀ ਕੱਟਣ ਤੋਂ ਬਾਅਦ ਇਸ ਤਰ੍ਹਾਂ ਪੀਸ ਇਹਦੇ ਦੋਨੇ ਇਸ ਤਰ੍ਹਾਂ ਅਲੱਗ ਹੋ ਜਾਣੇ। ਤੁਸੀਂ ਦੇਖ ਸਕਦੇ ਹੋ ਕਿ ਕੋਟੀ ਦਾ ਜਿਹੜਾ ਬਾਰਡਰ ਹੁੰਦਾ ਨਾ, ਉਹ ਅੱਗੇ ਸਟ੍ਰੈਚੇਬਲ ਹੁੰਦਾ, ਤੁਸੀਂ ਦੇਖ ਸਕਦੇ ਹੋ। ਅਤੇ ਆਪਾਂ ਇੱਥੇ ਕੀ ਕਰਨਾ ਹੈ, ਆਪਣੇ ਸਿਰ 'ਤੇ ਆਪਾਂ ਸਕਾਪ ਵਾਂਗੂ ਆਹ ਦੇਖ ਸਕਦੇ ਹੋ, ਜਿਹਨੀ ਟੋਪੀ ਬਣਾਉਣੀ ਉਹ ਟੋਪੀ ਵੀ ਬਣਾ ਸਕਦੇ, ਬਟ ਇਹਦਾ ਸਕਾਪ ਬਹੁਤ ਵਧੀਆ ਵੱਜਦਾ ਅਤੇ ਨਿੱਘਾ ਹੁੰਦਾ ਸ ਆਪਣੇ ਸਿਰ ਵਾਸਤੇ। ਆ ਦੇਖ ਸਕਦੇ ਆ, ਬਸ ਇਹਨੂੰ ਆਪਾਂ ਸਕਾਪ ਵਾਂਗੂ ਬੰਨ੍ਹ ਲਿਆ ਅਤੇ ਤੁਸੀਂ ਦੇਖ ਸਕਦੇ ਹੋ ਕੰਨ ਵਗੈਰਾ ਵੀ ਐਂ ਢੱਕ ਹੋ ਗਏ ਅਤੇ ਬੈਕ ਬੈਕ ਸਾਈਡ ਤੇ ਵੀ ਐਨ ਖੁੱਲ੍ਹਾ ਡੁੱਲਾ ਸਕਾਰਫ ਬਣ ਕੇ ਤਿਆਰ ਹੋ ਗਿਆ। ਤੁਸੀਂ ਚਾਹੋ ਤਾਂ ਛੋਟੀ ਛੋਟੀ ਬੱਦੀ ਲਾ ਸਕਦੇ ਹੋ, ਬਟ ਇੱਥੇ ਆਪਣੇ ਵਾਸਤੇ ਬਿਲਕੁਲ ਐਨ ਸੈੱਟ ਸੀਗਾ। ਤੇ ਬਾਅਦ ਵਿੱਚ ਮੈਂ ਇੱਥੇ ਕੀ ਕੀਤਾ ਸੀਗਾ, ਇਹਨੂੰ ਸੀਨ ਵਗੈਰਾ ਲਗਾ ਦਿੱਤੀ ਸੀ ਸਾਈਡ ਦੇ।
ਤੇ ਆ ਦੇਖੋ, ਸੀਨ ਲਗਾਉਣ ਤੋਂ ਬਾਅਦ ਕਿੰਨੀ ਸੋਹਣੀ ਫਿਟਿੰਗ ਆਈ ਸੀ ਸਕਾਰਫ ਦੀ। ਤੇ ਚਲੀ ਜੀ ਹੁਣ ਦੂਜੀ ਟਿਪ ਵੱਲ ਚੱਲਦੇ ਹਾਂ। ਜਿਹੜਾ ਇਹਦਾ ਦੂਜੇ ਪੱਲਾ ਸੀਗਾ ਨਾ, ਉਹਦੀ ਜਿਹੜੀ ਥੱਲੇ ਦਾ ਬਾਰਡਰ ਸੀਗਾ ਆਪਾਂ ਕੋਟੀ ਦਾ, ਉਹ ਕੱਟ ਲਿਆ ਸੀਗਾ ਤੇ ਇਹਨਾਂ ਦੋਹਾਂ ਨੂੰ ਇਸ ਤਰ੍ਹਾਂ ਆਪਾਂ ਸੀਨ ਲਗਾ ਦੇਣੀ ਸੀ।
ਤੇ ਲੋ ਜੀ, ਜਿਹਨਾਂ ਨਾਲ ਕੈਪ ਵਗੈਰਾ ਪਾਈ ਹੁੰਦੀ ਜਾਂ ਸਿਰਫ ਚੁੰਨੀ ਵਗੈਰਾ ਲੈ ਕੇ ਰੱਖਦੇ ਆ ਹਨਾ, ਉਹ ਵੀ ਇਸ ਤਰ੍ਹਾਂ ਮੱਥੇ ਦੇ ਉੱਤੇ ਇਹਨੂੰ ਲਗਾ ਸਕਦੇ। ਜਿਨ੍ਹਾਂ ਦੇ ਸਿਰ ਦੇ ਵਾਲ ਕਾਫੀ ਛੋਟੇ ਛੋਟੇ ਹੁੰਦੇ ਆ, ਅੱਗੇ ਨੂੰ ਆਉਂਦੇ ਰਹਿੰਦੇ ਹਨਾ, ਉਹ ਵੀ ਇੱਕ ਹੇਅਰ ਬੈਂਡ ਦਾ ਵੀ ਇਹ ਕੰਮ ਕਰਦੇ ਆ। ਕੰਨ ਵਗੈਰਾ ਵੀ ਆਪਣੇ ਐਨ ਬਿਲਕੁਲ ਢੱਕੇ ਰਹਿੰਦੇ। ਇਹਨੂੰ ਹੀ ਤੁਸੀਂ ਆਪਣੇ ਨੱਕ ਵਗੈਰਾ 'ਤੇ ਵੀ ਲਾ ਸਕਦੇ ਹੋ, ਤਾਂ ਕਿ ਜਦੋਂ ਸਕੂਟੀ ਵਗੈਰਾ, ਬਾਈਕ ਵਗੈਰਾ ਚਲਾਉਂਦੇ ਤਾਂ ਤੁਹਾਨੂੰ ਉਹ ਨਾ ਪੈਵੇ, ਹਵਾ ਨਾ ਲੱਗੇ ਹੈ ਨਾ ਨੱਕ ਨੂੰ। ਅਤੇ ਦੂਜਾ ਇਹ ਹੈ ਕਿ ਬਾਂਹ ਦੇ ਉੱਤੇ ਵੀ ਤੁਸੀਂ ਇਸ ਤਰ੍ਹਾਂ ਬਾਂਹ ਵਾਸਤੇ ਵੀ ਇੱਕ ਹੈਂਕੀ ਦੇ ਤੌਰ 'ਤੇ ਕੰਮ ਕਰਦਾ ਹੈ। I hope ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ।
ਸੋ ਸਰਦੀਆਂ ਦੇ ਵਿੱਚ ਬਸ ਕੋਟੀਆਂ ਤੋਂ ਅਸੀਂ ਇੱਕ ਸਿਰਫ ਇੱਕ ਕੋਟੀ 'ਚ ਜਿਹੜੀ ਛੋਟੀ ਜਿਹੀ ਤੰਗ ਕੋਟੀ ਹੋ ਜਾਂਦੀ ਹੈ, ਉਹ ਤੋਂ ਆਪਾਂ ਕਿੰਨੇ ਵਧੀਆ ਤੇ ਕਮਾਲ ਦੀਆਂ ਚੀਜ਼ਾਂ ਬਣਾ ਸਕਦੇ। ਪੂਰੀਆਂ ਸਰਦੀਆਂ 'ਚ ਕੰਮ ਆਉਣ ਵਾਲੀਆਂ ਚੀਜ਼ਾਂ ਇਹ। ਤੇ ਤੁਸੀਂ ਨੱਕ 'ਤੇ ਦੇਖੋ, ਜੇ ਬਾਈਕ 'ਤੇ ਜਾਂਦੇ ਹੋ ਹੈ ਨਾ, ਠੰਡ ਵਗੈਰਾ ਲੱਗਦੀ ਹੈ, ਨੱਕ 'ਤੇ ਵੀ ਲਾ ਸਕਦੇ ਹੋ ਤੇ ਇੱਕ ਤੁਸੀਂ ਕਾਲਰ ਵੀ ਦਾ ਤਿਆਰ ਕਰ ਸਕਦੇ ਹੋ। I hope video ਵਧੀਆ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸਿਓ। ਚੰਗਾ ਜੀ, ਹੱਸਦੇ ਵਸਦੇ ਰਹੋ, ਰੱਬ ਰਾਖਾ।